ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਕਲੈਕਸ਼ਨ ਅਸੀਂ ਤੁਹਾਡੇ ਵਾਸਤੇ ਬਹੁਤ ਪਿਆਰੀ ਲੈ ਕੇ ਆਏ ਹਾਂ, ਕਾਫੀ ਜ਼ਿਆਦਾ ਡਿਸਕਾਊਂਟ ਤੇ ਸੂਟ ਲੈ ਕੇ ਆਏ ਹਾਂ। ਸੂਟ ਰਹਿਣਗੇ ਜੀ ਵਿਦਆਊਟ ਦੁਪੱਟਾ ਦੇ ਤੇ ਢਾਈ ਸੌ ਰੁਪਏ ਪਰ ਮੀਟਰ ਵਾਲਾ ਸੂਟ ਹੈ ਜਿਹੜਾ ਅਸੀਂ ਅੱਜ ਤੁਹਾਨੂੰ ਬਹੁਤ ਜ਼ਿਆਦਾ ਡਿਸਕਾਊਂਟ ਤੇ ਦੇਣਾ। ਸੂਟ ਪਏਗਾ ਜੀ ਤੁਹਾਨੂੰ ਸਾਢੇ ਅੱਠ ਸੌ ਦਾ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹਦੇ ਵਿੱਚ ਅਸੀਂ ਤੁਹਾਨੂੰ ਕਾਟਨ ਦਾ ਸਟੱਫ ਦਵਾਂਗੇ ਤੇ ਆਰਕੰਡੀ ਵਗੈਰਾ ਉਹ ਤੁਸੀਂ ਦੇਖ ਲਿਓ, ਨਾਲ ਦੀ ਨਾਲ ਸਟੱਫ ਬਾਰੇ ਦੱਸਦੇ ਰਹਾਂਗੇ ਜਿਹੜਾ ਵੀ ਅੱਜ ਦੀ ਵੀਡੀਓ 'ਚ ਦਿਖਾਵਾਂਗੇ। ਬੁਕਿੰਗ ਲਈ ਨੰਬਰ ਹੋਊਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਪ੍ਰਿੰਟ ਬਹੁਤ ਸੋਹਣੇ ਸੋਹਣੇ ਨੇ ਤੇ ਬ੍ਰਾਂਡਡ ਪੀਸ ਰਹਿਣਗੇ ਜੀ ਸਾਰੇ। ਵਿਦਆਊਟ ਦੁਪੱਟਾ ਕੋਈ ਸੂਟ ਆਲ ਓਵਰ ਹੋਣਗੇ, ਕੋਈ ਕੋਈ ਹੋਣਗੇ ਜੀ ਮੈਚਿੰਗ, ਉਹ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਵੀਡੀਓ 'ਚ। ਤੁਸੀਂ ਵੀਡੀਓ ਨੂੰ ਦੇਖਿਓ ਧਿਆਨ ਨਾਲ। ਸਟੱਫ ਬਹੁਤ ਸੋਹਣਾ, ਜਿਨ੍ਹਾਂ ਨੀਚੇ ਲਾਈਨਿੰਗ ਲੱਗਣ ਵਾਲੀ ਹੋਏਗੀ ਨਾਲ ਦੀ ਨਾਲ ਦੱਸ ਦਾਂਗੇ। ਇਹ ਸੂਟ ਬਣੇਗਾ ਵਿਦਆਊਟ ਲਾਈਨਿੰਗ। ਸਟੱਫ ਬਹੁਤ ਜ਼ਿਆਦਾ ਪਿਆਰਾ ਜੀ। ਤੇ ਇਹ ਹੈਗੀ ਇਹਦੀ ਸਲਵਾਰ, ਢਾਈ ਮੀਟਰ ਦੀ ਸ਼ਰਟ ਆ, ਢਾਈ ਮੀਟਰ ਦੀ ਸਲਵਾਰ ਆ। ਜਿਹੜਾ ਪ੍ਰਿੰਟ ਸ਼ਰਟ ਤੇ ਆ ਉਹੀ ਪ੍ਰਿੰਟ ਸਲਵਾਰ ਤੇ ਆ। ਇਹ ਨੈਗੇਟਿਵ ਪੋਜ਼ਿਟਿਵ ਪ੍ਰਿੰਟ ਹੁੰਦਾ ਜੀ। ਬਹੁਤ ਸੋਹਣੇ ਪ੍ਰਿੰਟ ਨੇ, ਕਲਰ ਬਹੁਤ ਪਿਆਰੇ ਪਿਆਰੇ ਆ। ਸਾਢੇ ਅੱਠ ਸੌ ਅੱਜ ਦੀ ਵੀਡੀਓ ਦਾ ਪ੍ਰਾਈਸ ਆ ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਠੀਕ ਹੈ ਜੀ। ਇਹ ਹੈਗਾ ਐਦਾਂ, ਇਹ ਬਾਰਾਂ ਸੌ ਵਾਲੇ ਸੂਟ ਨੇ ਜੀ ਸਾਰੇ, ਬਾਰਾਂ ਸੌ ਪ੍ਰਾਈਸ ਵਾਲੇ ਸੂਟ ਨੇ। ਕਲਰ ਇਹਦੇ ਵਿੱਚ ਤੁਹਾਨੂੰ ਤਿੰਨ ਮਿਲ ਜਾਣਗੇ, ਤਿੰਨੋਂ ਹੀ ਕਲਰ ਬਹੁਤ ਪਿਆਰੇ ਆ। ਸਟੱਫ ਇੰਨਾ ਕੁ ਸੋਹਣਾ, ਨਾ ਲਾਈਨਿੰਗ ਦੀ ਜ਼ਰੂਰਤ ਆ। ਬਹੁਤ ਸਾਰੀ ਡਿਮਾਂਡ ਰਹਿੰਦੀ ਹੈ ਸਾਨੂੰ ਤਾਂ ਜੀ ਵਿਦਆਊਟ ਲਾਈਨਿੰਗ ਗਰਮੀ ਵਾਲਾ ਸੂਟ ਚਾਹੀਦਾ, ਸਾਤੋਂ ਲਾਈਨਿੰਗ ਵਾਲੇ ਕੱਪੜੇ ਨਹੀਂ ਪੈਂਦੇ ਹੈਗੇ। ਉਹਨਾਂ ਵਾਸਤੇ ਬਹੁਤ ਪਿਆਰੇ ਤੇ ਰਾਇਲ ਜਿਹੇ ਸੂਟ ਨੇ ਜੀ, ਪੰਜਾਬੀ ਲੁੱਕ ਦੇਣਗੇ ਪੂਰੀ। ਤੁਸੀਂ ਲੇਸ ਵਗੈਰਾ ਲਗਾ ਕੇ ਬਣਾ ਲਿਓ। ਇਹ ਹੈਗੇ ਨੇ ਨੈਕਸਟ ਪ੍ਰਿੰਟ ਸੇਮ ਹੀ ਸਟੱਫ ਦੇ ਉੱਪਰ, ਇਹ ਵੀ ਤੁਹਾਨੂੰ ਵਿਦਆਊਟ ਲਾਈਨਿੰਗ ਬਣ ਜਾਏਗਾ। ਬਾਕੀ ਜਿਨ੍ਹਾਂ ਨੇ ਲਾਈਨਿੰਗ ਲਗਾ ਕੇ ਬਣਾਉਣੇ ਹੁੰਦੇ ਆ ਸੂਟ, ਤਾਂ ਸੂਟ ਦੀ ਥੋੜ੍ਹੀ ਜਿਹੀ ਗ੍ਰੇਸ ਆ ਜਾਂਦੀ ਆ ਤੇ ਫਿਨਿਸ਼ਿੰਗ ਬਰਕਰਾਰ ਰਹਿੰਦੀ ਆ। ਇਹ ਹੈਗੀ ਇਹਦੀ ਸਲਵਾਰ, ਪ੍ਰਿੰਟ ਬਹੁਤ ਪਿਆਰੇ ਆ, ਡਿਜ਼ਾਈਨਿੰਗ ਬਹੁਤ ਪਿਆਰੀ ਆ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਵਾਲਾ ਮਿਲ ਜਾਏਗਾ ਜੀ। ਅੱਠ ਸੌ ਪੰਜਾਹ ਪ੍ਰਾਈਸ ਆ, ਵਿਦਆਊਟ ਦੁਪੱਟਾ ਸੂਟ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ ਜੀ। ਨੈਕਸਟ ਦੇਖ ਲਓ, ਇਹ ਵੀ ਪ੍ਰਿੰਟ ਬਹੁਤ ਪਿਆਰਾ ਹੈ, ਬਹੁਤ ਸੋਹਣਾ ਪ੍ਰਿੰਟ ਆ ਜੀ। ਇਹ ਬਲੈਕ ਕਲਰ ਦੀ ਸਲਵਾਰ ਇਹਦੇ ਨਾਲ। ਇਹ ਵੀ ਵਿਦਆਊਟ ਲਾਈਨਿੰਗ ਬਣੇਗਾ ਸੂਟ। ਇਹ ਕਾਟਨ ਦੇ ਸੂਟ ਨੇ ਸਾਰੇ। ਜਿਹੜਾ ਸੂਟ ਆਰਕੰਡੀ ਦਾ ਹੋਏਗਾ, ਉਹ ਤੁਹਾਨੂੰ ਨਾਲ ਦੀ ਨਾਲ ਦੱਸ ਦਾਂਗੇ। ਇਹਦੇ ਨਾਲ ਤੁਹਾਨੂੰ ਇਹ ਵਾਲੀ ਸਲਵਾਰ ਮਿਲ ਜਾਏਗੀ। ਇਹ ਸਲਵਾਰ ਦਾ ਕਲਰ ਆ ਤੇ ਸ਼ਰਟ ਦਾ, ਠੀਕ ਹੈ ਜੀ। ਇੱਕ ਕਲਰ ਇਹਦੇ ਵਿੱਚ ਤੁਹਾਨੂੰ ਬਲੂ ਮਿਲ ਜਾਏਗਾ। ਇਹ ਬਲੂ ਕਲਰ ਦੀ ਹੈਗੀ ਆ ਸਲਵਾਰ। ਤੁਸੀਂ ਦੁਪੱਟੇ ਡਾਈ ਕਰਵਾ ਸਕਦੇ ਹੋ ਜਾਂ ਫਿਰ ਤੁਹਾਡੇ ਕੋਲ ਘਰ ਪਏ ਹੁੰਦੇ ਆ ਕਈ ਵਾਰੀ ਦੁਪੱਟੇ, ਤਾਂ ਉੱਦਾਂ ਤੁਸੀਂ ਮੈਚ ਕਰ ਸਕਦੇ ਹੋ। ਨੈਕਸਟ ਸੂਟ, ਪ੍ਰਿੰਟ ਬਹੁਤ ਸੋਹਣਾ ਜੀ, ਬਹੁਤ ਪਿਆਰਾ ਪ੍ਰਿੰਟ ਆ। ਇਹ ਸੂਟ ਤੁਹਾਨੂੰ ਆਲ ਓਵਰ ਮਿਲੂਗਾ। ਹੁਣ ਜਿਹੜਾ ਇਹ ਵਾਲਾ ਸੂਟ ਹੈ ਜੀ, ਸਾਢੇ ਤਿੰਨ ਮੀਟਰ ਦਾ ਆਲ ਓਵਰ ਸੂਟ ਆ। ਤਿੰਨ ਮੀਟਰ ਦਾ ਵਧੀਆ ਸੂਟ ਬਣ ਜਾਂਦਾ ਹਰ ਇੱਕ ਦਾ, ਤੇ ਇਹ ਸਾਢੇ ਤਿੰਨ ਮੀਟਰ ਹੈ। ਤੁਸੀਂ ਇਹਦੇ ਨਾਲ ਪਟਿਆਲਾ ਸਲਵਾਰ ਵੀ ਬਣਾ ਸਕਦੇ ਹੋ। ਤੁਸੀਂ ਵਿਡਥ ਦੇਖ ਸਕਦੇ ਹੋ, ਜਿਨ੍ਹਾਂ ਦਾ ਤੇਤੀ ਇੰਚ ਤੱਕ ਘੇਰ ਹੈ, ਉਹ ਨਾਰਮਲੀ ਇਦਾਂ ਡਬਲ ਲੇਅਰ ਦੇ ਵਿੱਚ ਸੂਟ ਨੂੰ ਕੱਟ ਸਕਦੇ ਆ। ਬਹੁਤ ਸੋਹਣਾ ਖੁੱਲ੍ਹਾ ਡੁੱਲਾ ਜਿਹਾ ਸੂਟ ਬਣਦਾ ਜੀ। ਐਸ ਕੇ ਬ੍ਰਾਂਡ ਦੇ ਸੂਟ ਆ। ਇਹ ਦੋ ਕਲਰ ਨੇ ਇਸ ਡਿਜ਼ਾਈਨ ਦੇ। ਇਹ ਸਾਢੇ ਤਿੰਨ ਤਿੰਨ ਮੀਟਰ ਵਾਲੇ ਦੋ ਸੂਟ ਨੇ। ਬਹੁਤ ਜ਼ਿਆਦਾ ਫੇਮਸ ਪ੍ਰਿੰਟ, ਹਰੇਕ ਸਟੱਫ ਦੇ ਉੱਪਰ ਇਹ ਪ੍ਰਿੰਟ ਆਇਆ ਜੀ। ਚਾਹੇ ਤੁਸੀਂ ਰੂਟੀਨ ਵੀਅਰ, ਚਾਹੇ ਪਾਰਟੀ ਵੀਅਰ ਸੂਟ ਨੇ, ਹਰ ਇੱਕ ਪ੍ਰਿੰਟ ਦੇ ਉੱਪਰ, ਸੌਰੀ, ਹਰ ਇੱਕ ਸਟੱਫ ਦੇ ਉੱਪਰ ਇਹ ਵਾਲਾ ਪ੍ਰਿੰਟ ਆਇਆ। ਜਾਰਜੈਟ ਹੋ ਗਈ, ਔਰਗੈਂਜ਼ਾ ਹੋ ਗਿਆ, ਹਰੇਕ ਸਟੱਫ ਦੇ ਉੱਪਰ। ਇਹ ਹੈਗੀ ਹੈ ਜੀ ਕਾਟਨ। ਇਹ ਸੀ ਥਰੂ ਨਹੀਂ ਹੈਗੀ, ਬਹੁਤ ਸੋਹਣਾ ਸਟੱਫ ਆ, ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ, ਬਾਕੀ ਤੁਹਾਡੀ ਚੁਆਇਸ ਆ। ਇਹ ਹੈਗੀ ਹੈ ਜੀ ਇਹਦੀ ਸਲਵਾਰ ਪਿਓਰ ਕਾਟਨ ਦੀ। ਏਕੇ ਬ੍ਰਾਂਡ ਦਾ ਸੂਟ ਰਹੇਗਾ। ਹਲਕਾ ਜਿਹਾ ਚੈੱਕ ਚੈੱਕ ਜਿਹਾ ਬਣਿਆ ਹੋਇਆ ਸ਼ਰਟ ਦੇ ਸਟੱਫ ਦੇ ਵਿੱਚ। ਸੇਮ ਦੇ ਵਿੱਚ ਤੁਹਾਨੂੰ ਸੈਕਿੰਡ ਕਲਰ ਮਿਲ ਜਾਏਗਾ। ਦੋ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ, ਢਾਈ ਢਾਈ ਮੀਟਰ ਦੀ ਕੱਟ ਰਹੇਗੀ। ਨੈਕਸਟ ਜਿਹੜਾ ਸੂਟ ਹੈ ਜੀ, ਪਿਓਰ ਕਾਟਨ ਦਾ ਬਹੁਤ ਪਿਆਰਾ ਕਲਰ ਪ੍ਰਿੰਟ, ਏਕੇ ਬ੍ਰਾਂਡ ਦਾ ਸੂਟ ਰਹੇਗਾ। ਬ੍ਰਾਂਡਡ ਪੀਸ ਨੇ ਜੀ ਸਾਰੇ। ਹਲਕੀ ਜਿਹੀ ਸ਼ਿਮਰ ਦੀ ਸ਼ਾਈਨ ਆਏਗੀ ਸਟੱਫ ਦੇ ਵਿੱਚ। ਸਕਿਨ ਨੂੰ ਪਾਉਣ ਤੋਂ ਬਾਅਦ ਇਹ ਨਹੀਂ ਲੱਗੇਗਾ ਕਿ ਤੁਸੀਂ ਜਿੱਦਾਂ ਕਈਆਂ ਦੇ ਤਿੱਲਾ ਵਗੈਰਾ ਚੁੱਭਦਾ ਹੁੰਦਾ, ਐਦਾਂ ਦਾ ਕੁਝ ਨਹੀਂ ਹੈਗਾ ਇਹ 'ਚ ਚੁੱਭਣੇ ਵਾਲਾ, ਬਟ ਬਹੁਤ ਸੋਹਣਾ ਇਹਦਾ ਸਟੱਫ ਹੈ, ਹਲਕੀ ਜਿਹੀ ਸ਼ਾਈਨ ਆਉਂਦੀ ਆ। ਇਹ ਸਲਵਾਰ ਹੈ ਜੀ, ਠੀਕ ਹੈ, ਤੇ ਇਹ ਹੈਗੀ ਸ਼ਰਟ। ਇਹ ਵੀ ਵਿਦਆਊਟ ਲਾਈਨਿੰਗ ਬਣ ਸਕਦਾ ਅਗਰ ਤੁਸੀਂ ਬਣਾਉਣਾ ਸੂਟ। ਇਹਦੇ ਵਿੱਚ ਤੁਹਾਨੂੰ ਇਹ ਤਿੰਨ ਕਲਰ ਮਿਲ ਜਾਣਗੇ ਸੇਮ ਡਿਜ਼ਾਈਨ ਦੇ ਵਿੱਚ। ਕਾਟਨ ਸ਼ਿਮਰ ਹੈ ਜੀ ਇਹ।
Next pure cotton without lining suit ਬਣੇਗਾ। ਇੱਦਾਂ ਹੈਗਾ ਜੀ ਪ੍ਰਿੰਟ ਸੂਟ ਦਾ। ਢਾਈ ਮੀਟਰ ਦੀ ਸ਼ਰਟ ਆ, ਢਾਈ ਮੀਟਰ ਦੀ ਇਹ ਸਲਵਾਰ ਆ ਮੈਚਿੰਗ ਐਦਾਂ, ਠੀਕ ਹੈ ਜੀ। ਇਹ 'ਚ ਕਲਰ, ਇਹ ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਨੈਕਸਟ ਦੇਖੋ ਜੀ ਪ੍ਰਿੰਟ ਸੂਟ ਦਾ, ਕੋਈ ਵੀ ਏਜ ਪਾ ਸਕਦੀ ਆ। ਇਹ ਸਲਵਾਰ ਦਾ ਪ੍ਰਿੰਟ ਆ, ਕਲਰ ਪ੍ਰਿੰਟ ਹੀ ਸੂਟ ਦਾ ਬਹੁਤ ਸੋਹਣਾ ਹੈ। ਇਹਦੇ ਵਿੱਚ ਜਿੰਨੇ ਵੀ ਕਲਰ ਨੇ, ਸਾਰੇ ਕਲਰ ਬਹੁਤ ਪਿਆਰੇ ਪਿਆਰੇ ਆ। ਚਾਰ ਕਲਰ ਨੇ, ਚਾਰ ਦੇ ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਇਹ ਜਿਹੜੇ ਸੂਟ ਮੈਂ ਤੁਹਾਨੂੰ ਡਿਸਕਾਊਂਟ 'ਚ ਦੇ ਰਹੀ ਹਾਂ, ਇਹ ਸਾਰੇ ਆਪਣੇ ਕੋਲ ਥਾਨ ਹੈਗੇ ਆ। ਇਹ ਥਾਨਾਂ ਦੇ ਵਿੱਚੋਂ ਅਸੀਂ ਇੱਕ ਇੱਕ ਸੂਟ ਕੱਟਿਆ ਹੋਇਆ ਤੇ ਬਾਕੀ ਤੁਹਾਨੂੰ ਇਹਨਾਂ ਦੇ ਨਾਲ ਦੇ ਤਿੰਨ ਤਿੰਨ ਸੂਟ ਹੋਰ ਮਿਲ ਜਾਣਗੇ ਜੀ। ਇਹ ਹੈਗਾ ਇਹ ਬਹੁਤ ਪਿਆਰਾ ਜਿਹਾ colour print, pure cotton, print ਹੀ ਸੂਟ ਦਾ ਬਹੁਤ ਸੋਹਣਾ ਹੈ। ਇਹ ਵੀਵਿੰਗ ਵਾਲਾ ਕੰਮ ਹੈ ਜੀ ਸ਼ਰਟ ਦੇ ਉੱਪਰ ਤੇ ਇਹ ਹੈਗੀ ਇਹਦੀ ਸਲਵਾਰ ਮੈਚਿੰਗ, ਠੀਕ ਹੈ। ਤਾਂ ਵੀਵਿੰਗ ਵਾਲਾ ਕੰਮ ਰਹੇਗਾ। ਸ਼ਰਟ ਦੇ ਨੀਚੇ ਤੁਸੀਂ ਲਾਈਨਿੰਗ ਲਗਵਾ ਸਕਦੇ ਹੋ। ਇਹ ਹੈਗਾ ਇਹਦਾ ਸੈਕਿੰਡ ਕਲਰ। ਇਹਦੀ ਸਲਵਾਰ ਦਾ ਕਲਰ ਇਹ ਆ ਜਾਏਗਾ ਜੀ ਸਕਾਈ ਫਰੋਜ਼ੀ। ਇਹਦੇ ਵਿੱਚ ਦੋ ਕਲਰ ਨੇ। ਅਗਰ ਕਿਸੇ ਨੇ ਫੁੱਲ ਪ੍ਰਿੰਟ ਤੋਂ ਕੁਛ ਅਲੱਗ ਪਾਉਣਾ ਤਾਂ ਇਦਾਂ ਦੀ ਆਈਟਮ ਵੀ ਪਾ ਸਕਦੇ ਹੋ। ਇਹਨਾਂ ਦੇ ਤੁਸੀਂ ਕੋਟ ਸੈੱਟ ਬਣਾ ਸਕਦੇ ਹੋ, ਪੈਂਟ ਸੂਟ, ਸਲਵਾਰ ਸੂਟ, ਕਿਉਂਕਿ ਇੱਕ ਤਾਂ ਬ੍ਰਾਂਡਡ ਨੇ ਜੀ, ਜਲਦੀ ਖਰਾਬ ਨਹੀਂ ਹੋਣੇ ਵਾਲੇ ਹੋਣਗੇ। ਜੇ ਤੁਸੀਂ ਸਟਿਚਿੰਗ ਦਿੰਦੇ ਹੋ ਤਾਂ ਸਟੱਫ ਥੋੜਾ ਵਧੀਆ ਹੀ ਚਾਹੀਦਾ। ਇਹ ਪੰਜ ਮੀਟਰ ਦਾ ਆਲ ਓਵਰ ਸੂਟ ਆ ਤੇ ਇਹਦੇ ਵਿੱਚ ਇਹ ਸੈਕਿੰਡ ਕਲਰ ਆ ਜੀ। ਦੋਨੋਂ ਹੀ ਕਲਰ ਪਿਆਰੇ ਆ, ਠੀਕ ਹੈ ਜੀ। ਇਹ ਸੂਟ ਮੈਂ ਵੀ ਪਾਇਆ ਹੋਇਆ, ਬਹੁਤ ਜ਼ਿਆਦਾ ਫੋਟੋਜ਼ ਆਈਆਂ ਸੀਗੀਆਂ ਤੇ ਕਾਫੀ ਜ਼ਿਆਦਾ ਮੈਨੂੰ ਡਿਮਾਂਡ ਤੋਂ ਬਾਅਦ ਇਹ ਸੂਟ ਇੱਕ ਮਸੋਂ ਹੀ ਮਿਲਿਆ। ਇੱਕੋ ਹੀ ਕਲਰ ਆ, ਇਹਦੇ ਵਿੱਚ ਤਿੰਨ ਸੂਟ ਮਿਲ ਜਾਣਗੇ। ਪ੍ਰਾਈਸ ਹੈਗਾ ਜੀ, ਆਰਕੰਡੀ ਦਾ ਸੂਟ ਹੈ ਇਹ, ਸੇਮ ਹੀ ਪ੍ਰਾਈਸ ਕੱਢ ਦਾਂਗੇ। ਬਾਰਾਂ ਸੌ ਵਾਲਾ ਸੂਟ ਆ। ਬਹੁਤ ਪਸੰਦ ਕੀਤਾ ਸੀ ਸਭ ਨੇ ਇਹ ਵਾਲਾ ਪ੍ਰਿੰਟ। ਮੇਰੇ ਕੋਲ ਬਲੂ ਕਲਰ ਦੇ ਵਿੱਚ ਆ। ਸਟੱਫ ਵੀ, ਫਿਟਿੰਗ ਵੀ ਬਹੁਤ ਸੋਹਣੀ ਆਉਂਦੀ ਆ ਸੂਟ ਦੇ। ਇਹ ਸਲਵਾਰ ਆ ਪਿਓਰ ਕਾਟਨ ਦੀ। ਸਲਵਾਰ ਦੇ ਵਿੱਚ ਸਲਵਾਰ ਦੇ ਨੀਚੇ ਲਾਈਨਿੰਗ ਦੀ ਜ਼ਰੂਰਤ ਨਹੀਂ ਆ। ਸ਼ਰਟ ਨੀਚੇ ਲਗਵਾ ਹੋਏਗੀ ਕਿਉਂਕਿ ਆਰਕੰਡੀ ਆ। ਆਰਕੰਡੀ ਦੇ ਵਿੱਚ ਅਸੀਂ ਤੁਹਾਨੂੰ ਕਲਰ ਡਿਜ਼ਾਈਨ ਹੋਰ ਦਿੰਨੇ ਆ। ਇੱਕ ਡਿਜ਼ਾਈਨ ਇਹ ਮਿਲ ਜਾਏਗਾ ਜੀ ਬਲੈਕ ਪ੍ਰਿੰਟ ਦੇ ਉੱਪਰ, ਠੀਕ ਆ। ਤੇ ਇਹਦੇ ਸੇਮ ਦੇ ਵਿੱਚ ਇਹ ਕਲਰ ਮਿਲ ਜਾਏਗਾ।
ਬਹੁਤ ਜ਼ਿਆਦਾ ਡਿਮਾਂਡ ਤੇ ਰਹੇ ਆ ਇਹ ਵਾਲੇ ਸੂਟ। ਹੁਣ ਇਸ ਸੂਟ ਦੀਆਂ ਵੀ ਇੰਨੀਆਂ ਕੁ ਫੋਟੋਜ਼ ਆਉਂਦੀਆਂ ਸੀਗੀਆਂ, ਮਤਲਬ ਪੰਦਰਾਂ ਵੀਹ ਦਿਨ ਸਾਨੂੰ ਕੰਟੀਨਿਊ ਫੋਟੋ ਆਈਆਂ ਨੇ ਆਰਗੰਡੀ ਦੇ ਸੂਟਾਂ ਦੀਆਂ। ਇਹ ਹੈਗੀ ਹੈ ਜੀ ਸਲਵਾਰ ਕਾਟਨ ਦੀ ਤੇ ਆਰਗੰਡੀ ਦੀ ਸ਼ਰਟ ਆ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੋਂ ਹੀ ਕਲਰ ਬਹੁਤ ਪਿਆਰੇ ਆ। ਠੀਕ ਹੈ ਜੀ। ਤੇ ਨੈਕਸਟ ਤੁਹਾਨੂੰ ਡਿਜ਼ਾਈਨ ਅਸੀਂ ਆਰਕੰਡੀ ਤੇ ਦੇ ਰਹੇ ਹਾਂ। ਕਲਰ ਪ੍ਰਿੰਟ ਹੀ ਬਹੁਤ ਪਿਆਰੇ ਪਿਆਰੇ ਆ। ਦੇਖੋ ਕਿੰਨਾ ਸੋਹਣਾ ਪ੍ਰਿੰਟ ਆ। ਸਾਢੇ ਅੱਠ ਸੌ ਦੇ ਵਿੱਚ ਸੂਟ ਆ ਅੱਜ ਦੀ ਵੀਡੀਓ ਦਾ, ਜਿਹੜਾ ਵੀ ਲੈਣਾ ਲੈ ਸਕਦੇ ਹੋ। ਨੈਕਸਟ ਹੈਗਾ ਜੀ, ਦੇਖੋ ਪ੍ਰਿੰਟ, ਸਲਵਾਰ ਦਾ ਕਲਰ ਪ੍ਰਿੰਟ ਬਹੁਤ ਪਿਆਰਾ, ਪਿਓਰ ਕਾਟਨ ਦੀ ਸਲਵਾਰ ਆ ਤੇ ਆਰਕੰਡੀ ਦੇ ਇਦਾਂ ਦੀਆਂ ਰਹਿਣਗੀਆਂ ਜੀ ਸ਼ਰਟਾਂ। ਪ੍ਰਿੰਟ ਦੇਖੋ ਕਿੰਨਾ ਸੋਹਣਾ। ਠੀਕ ਹੈ ਜੀ। ਇਹ ਸੀਗੀ ਆਰਕੰਡੀ ਦੇ ਕੁਛ ਇੱਕ ਪੀਸ ਜਿਹੜੇ ਪਏ ਆ, ਮੈਂ ਤੁਹਾਨੂੰ ਦਿਖਾਏ ਆ। ਤੇ ਇਹ ਵਾਲਾ ਸਟੱਫ ਬਹੁਤ ਫਾਈਨ ਆ, ਪਿਓਰ ਕਾਟਨ ਵਿਦਆਊਟ ਲਾਈਨਿੰਗ, ਬਹੁਤ ਸੋਹਣਾ ਸੂਟ ਹੈ ਜੀ। ਢਿਲਕਮਾ ਜਿਹਾ ਸਟੱਫ ਹੈ, ਲੁੱਕ ਲਾਈਕ ਜਿੱਦਾਂ ਇਹ ਆਪਾਂ ਬਿਲਕੁਲ ਢਿਲਕਮਾ ਜਿਹਾ ਸਟੱਫ ਪਾਉਂਦੇ ਹਾਂ, ਕਰੇਪ ਵਗੈਰਾ ਦੀ ਫਿਟਿੰਗ ਆਉਂਦੀ ਆ, ਲੁੱਕ ਆਉਂਦੀ ਆ, ਉੱਦਾਂ ਦੀ ਆਏਗੀ। ਇਹ ਸਲਵਾਰ ਆ ਤੇ ਇਹ ਸ਼ਰਟ ਹੈ ਜੀ। ਇਹ ਸਿੰਗਲ ਸਿੰਗਲ ਕਲਰ ਨੇ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਨਿਓਨ ਸ਼ੇਡ ਦੇ ਵਿੱਚ ਦੇਖੋ, ਸ਼ਿਮਰ ਦੇ ਉੱਪਰ ਸ਼ਿਮਰ ਪ੍ਰਿੰਟ ਜਿਹੜਾ ਪਹਿਲਾਂ ਵੀ ਦਿਖਾਇਆ ਤੁਹਾਨੂੰ ਸੈੱਟ ਦੇ ਵਿੱਚ। ਇਹ ਹੈਗਾ ਇਹ ਸਿੰਗਲ ਸਿੰਗਲ ਕਲਰ। ਇਹ ਤੁਹਾਨੂੰ ਮਿਲ ਜਾਣਗੇ ਦੋ ਤਿੰਨ ਪੀਸ ਆ ਹੁਣ ਸਾਡੇ ਕੱਟਣ ਵਾਲੇ ਪਏ ਨੇ, ਜਿਵੇਂ ਇਹ ਕਟਿੰਗ ਕਰਨੀ ਆ। ਇਹ ਸ਼ਰਟਾਂ ਇਕੱਠੀਆਂ ਹੀ ਨੇ ਜੀ। ਇਹ ਸ਼ਰਟ ਦਾ ਪ੍ਰਿੰਟ ਆ, ਠੀਕ ਹੈ, ਤੇ ਸਲਵਾਰ ਆ। ਪਿਓਰ ਕਾਟਨ ਦੀ ਸ਼ਰਟ ਆ, ਵਿਦਆਊਟ ਲਾਈਨਿੰਗ ਸੂਟ ਬਣੇਗਾ, ਪ੍ਰਿੰਟ ਬਹੁਤ ਪਿਆਰਾ। ਇਹ ਸਲਵਾਰ ਆ, ਠੀਕ ਹੈ, ਇਹ ਵੀ ਸ਼ਿਮਰ ਦੇ ਉੱਪਰ ਪ੍ਰਿੰਟ ਆ ਜੀ। ਇਹ ਸਲਵਾਰ ਰਹੇਗੀ ਤੇ ਇਹ ਹੈਗਾ ਸ਼ਰਟ ਦਾ ਪ੍ਰਿੰਟ ਬਹੁਤ ਸੋਹਣਾ ਜਿਹਾ। ਸਾਰੇ suit without lining, sorry without dupatta ਰਹਿਣਗੇ। ਲਾਈਨਿੰਗ ਤਾਂ ਮੈਂ ਤੁਹਾਨੂੰ ਦੱਸੀ ਜਾ ਰਹੀ ਹਾਂ ਨਾਲ ਦੀ ਨਾਲ ਕਿਹਦੇ ਨੀਚੇ ਲੱਗਣੀ ਆ ਤੇ ਜਿਹਦੇ ਨੀਚੇ ਨਹੀਂ ਲੱਗਣੀ ਉਹ ਵੀ ਦੱਸਦੀ। ਇਹ ਵੀ ਵਿਦਆਊਟ ਲਾਈਨਿੰਗ ਬਣੇਗਾ ਸੂਟ। ਪਿਓਰ ਕਾਟਨ ਦੇ ਸੂਟ ਨੇ, ਸਾਢੇ ਅੱਠ ਸੌ ਪ੍ਰਾਈਸ ਆ। ਜਲਦੀ ਜਲਦੀ ਬੁਕਿੰਗ ਕਰਾ ਦਿਓ ਕਿਉਂਕਿ ਬਾਰਾਂ ਸੌ ਵਾਲਾ ਸੂਟ ਸਾਢੇ ਅੱਠ ਸੌ 'ਚ ਮਿਲ ਰਿਹਾ। ਪਿਓਰ ਕਾਟਨ ਆ ਜੀ, ਧੋਣ ਤੋਂ ਬਾਅਦ ਸਟੱਫ ਵੀ ਨਹੀਂ ਖਰਾਬ ਹੋਣੇ ਵਾਲਾ। ਇਹ ਹੈਗਾ ਸਲਵਾਰ ਦਾ ਡਿਜ਼ਾਈਨ ਤੇ ਹੈਗੇ ਜੀ ਸ਼ਰਟ। ਕਲਰ ਡਿਜ਼ਾਈਨ ਤਾਂ ਇੱਕ ਤੋਂ ਇੱਕ ਨੇ।
ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ। ਕੋਈ ਡਰੈਸ ਬਣਾਉਣੀ ਆ ਜਾਂ ਸ਼ਰਟ ਬਣਾਉਣੀ, ਪ੍ਰਿੰਟ ਹੀ ਬਹੁਤ ਸੋਹਣਾ ਹੈ। ਡਿਜੀਟਲ ਪ੍ਰਿੰਟਿੰਗ ਆ ਫਲਾਵਰਸ ਵਾਲਾ। ਇਹ ਸਲਵਾਰ ਆ ਜੀ ਪਿਓਰ ਕਾਟਨ ਦੀ। ਜਿਹੜੀ ਸ਼ਰਟ ਆ ਉਹ ਵੀ ਪਿਓਰ ਕਾਟਨ ਦੀ ਆ, ਹਲਕੀ ਜਿਹੀ ਲਾਈਨਿੰਗ ਆ, ਵਿਦਆਊਟ ਲਾਈਨਿੰਗ ਤੋਂ ਸੂਟ ਬਣੇਗਾ। ਨੈਕਸਟ ਹੈਗਾ ਜੀ ਇਹ print, pure cotton without lining. ਇਹ ਸਲਵਾਰ ਦਾ ਪ੍ਰਿੰਟ ਆ, ਠੀਕ ਹੈ ਜੀ, ਤੇ ਸ਼ਰਟ ਦਾ ਪ੍ਰਿੰਟ ਹੀ ਬਹੁਤ ਪਿਆਰਾ ਹੈ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਤੁਹਾਨੂੰ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.